ਜਿਹੜਾ ਕਰਨਾ ਵੀ ਸਾਨੂੰ ਤਾਂ ਭਾਈ ਰੋਕ ਨਹੀਂ ਸਕਦਾ ਕੋਈ, ਅਸੀਂ ਜਿੱਥੋਂ ਮਰਜ਼ੀ ਜਾਵਾਂਗੇ।
ਲੋਕਾਂ ਨੂੰ ਇਸ ਗੱਲ ਦਾ ਨੋਟਿਸ ਲੈਂਦਾ ਹਾਂ, ਸਰਕਾਰ ਦਾ ਇਸ ਗੱਲ ਦਾ ਦਬਾਅ ਪਾਉਣਾ ਚਾਹੀਦਾ ਕਿ ਸਾਡੇ ਮੁਲਕ ਦੀ ਸਰਕਾਰ ਖੜੇ ਇਸ ਗੱਲ ਲਈ ਜਾਂ ਫਿਰ ਐਲਾਨ ਕਰੇ ਵੀ ਜੇ ਤੁਸੀਂ ਅਮਰੀਕਾ ਵਾਲੇ ਤੁਸੀਂ ਸਾਡੇ ਨੌਜਵਾਨਾਂ ਨੂੰ ਜਾਂ ਸਾਡੇ ਦੇਸ਼ ਦੇ ਲੋਕਾਂ ਨੂੰ ਇੱਦਾਂ ਦੇਸ਼ ਚੋਂ ਬਾਹਰ ਕੱਢੋਗੇ, ਅਸੀਂ ਵੀ ਤੁਹਾਡੀਆਂ ਕੰਪਨੀਆਂ ਦੇਸ਼ ਚੋਂ ਬਾਹਰ ਕੱਢਾਂਗੇ।
ਮਿੱਤਰੋ, ਇਸ ਟਾਈਮ ਸਾਡੇ ਨਾਲ ਅਵਤਾਰ ਸਿੰਘ ਮਹਿਮਾ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਪ੍ਰੈਸ ਸਕੱਤਰ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਮਾਮਲਾ ਡਿਪੋਰਟੇਸ਼ਨ ਦਾ, ਜਿਹੜੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਕਰਕੇ ਭਾਰਤ ਭੇਜੇ ਗਏ, ਅੰਮ੍ਰਿਤਸਰ ਭੇਜੇ ਗਏ। ਪ੍ਰਧਾਨ ਜੀ, ਕੱਲ ਅਮਰੀਕਾ ਦੇ ਜਹਾਜ਼ ਫੇਰ ਆਏ ਭਾਰਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਆਏ ਤੇ ਸਿਆਸਤ ਸ਼ੁਰੂ ਹੋਈ।
ਜੀ,
ਜਿਹੜੇ ਸੀਐਮ ਭਗਵੰਤ ਮਾਨ ਨੇ, ਉਹ ਇਹ ਕਹਿੰਦੇ ਨੇ ਵੀ ਜਿਹੜੀ ਕੇਂਦਰ ਸਰਕਾਰ ਆ ਉਹ ਪੰਜਾਬ ਦੀ ਬੇਇੱਜ਼ਤੀ ਕਰਨ ਤੇ ਉਤਰੀ ਹੋਈ, ਪੰਜਾਬ ਦੀ ਜਿਹੜੀ ਇੱਜ਼ਤ ਆ ਉਹ ਨਹੀਂ ਛੱਡੀ ਜਾ ਰਹੀ। ਦੂਜੇ ਪਾਸੇ ਜੇਕਰ ਆਪਾਂ ਰਵਨੀਤ ਬਿੱਟੂ ਦੀ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੀ ਆ ਵੀ ਪੰਜਾਬ ਦੇ ਮੁੰਡੇ ਸੀ, ਜੇਕਰ ਉਹ ਪੰਜਾਬ ਦੇ ਵਿੱਚ ਆ ਕੇ ਉਤਰ ਗਏ, ਇਹਦੇ ਵਿੱਚ ਤਾਂ ਕੋਈ ਮਤਲਬ ਇਸ਼ੂ ਬਣਨਾ ਹੀ ਨਹੀਂ ਚਾਹੀਦਾ। ਉਹ ਕਹਿੰਦੇ ਵੀ ਮਤਲਬ ਭਗਵੰਤ ਮਾਨ ਸਾਹਿਬ ਜਾਣ ਬੁੱਝ ਕੇ ਬੋਲਦੇ ਪਏ ਨੇ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਭਗਵੰਤ ਮਾਨ ਸਾਹਿਬ ਵੱਲੋਂ ਤੇ ਰਵਨੀਤ ਬਿੱਟੂ ਜਿਹੜੇ ਕੇਂਦਰੀ ਰਾਜ ਮੰਤਰੀ ਨੇ ਉਹਨਾਂ ਵੱਲੋਂ ਇੱਕ ਦੂਜੇ ਨੂੰ ਕੋਸਿਆ ਜਾ ਰਿਹਾ?
ਦੇਖੋ, ਇਹ ਜਿਹੜਾ ਮਸਲਾ ਨਾ ਇਹ ਕੋਈ ਰਾਜਨੀਤੀ ਕਰਨ ਦਾ ਮਸਲਾ ਨਹੀਂ।
ਜੀ, ਹੂੰ
ਚਾਹੇ ਭਗਵੰਤ ਮਾਨ ਹੋਣ, ਚਾਹੇ ਰਵਨੀਤ ਬਿੱਟੂ ਹੋਣ, ਆਪਾਂ ਨੂੰ ਰਾਜਨੀਤੀ ਦਾ ਨਾਂ ਦੇ ਦਿਓ ਜਾਂ ਜਿਹੜੀ ਇਹ ਚਰਚਾ ਕਿ ਰਾਜਨੀਤੀ ਕੀਤੀ ਜਾ ਰਹੀ ਹੈ, ਚੰਗੀ ਕੀਤੀ ਜਾ ਰਹੀ ਹੈ ਜਾਂ ਗਲਤ ਕੀਤੀ ਜਾ ਰਹੀ ਹੈ, ਅਸਲ 'ਚ ਰਾਜਨੀਤੀ ਦਾ ਮਸਲਾ ਨਹੀਂ, ਇਹ ਕੂਟ ਰਾਜਨੀਤੀ ਦਾ ਮਸਲਾ ਹੈ।
ਹੂੰ ਹੂੰ
ਦੇਸ਼ ਦੀ ਪ੍ਰਭੂ ਸੱਤਾ ਨੂੰ ਚੈਲੰਜ ਦਾ ਮਸਲਾ ਹੈ।
ਹੂੰ
ਇੱਕ ਹੋਰ ਦੇਸ਼ ਦਾ ਜਹਾਜ਼, ਫੌਜੀ ਜਹਾਜ਼ ਤੁਹਾਨੂੰ ਸ਼ਰੇਆਮ ਚੈਲੰਜ ਕਰਕੇ ਔਰ ਤੁਹਾਡੇ ਧਰਤੀ ਉੱਤੇ ਉਹ ਆਪਦਾ ਫੌਜੀ ਜਹਾਜ਼ ਉਤਾਰਦਾ, ਤੁਹਾਡੇ ਵਸਨੀਕਾਂ ਨੂੰ, ਤੁਹਾਡੇ ਜੰਮਪਲ ਜਿਹੜੇ ਬੰਦੇ ਜਿਹੜੇ ਰੁਜ਼ਗਾਰ ਲਈ, ਜਿਨ੍ਹਾਂ ਨੂੰ ਰੁਜ਼ਗਾਰ ਦੇਣਾ ਤੁਹਾਡਾ ਫਰਜ਼ ਬਣਦਾ, ਜਦੋਂ ਤੁਸੀਂ ਉਹਨਾਂ ਲਈ ਰੁਜ਼ਗਾਰ ਪੈਦਾ ਨਹੀਂ ਕਰ ਸਕੇ, ਉਹ ਵੀ ਤਾਂ ਨਹੀਂ ਪੈਦਾ ਕੀਤਾ ਕਿਉਂਕਿ ਤੁਸੀਂ ਅਮਰੀਕਨ ਸਾਮਰਾਜ ਤੇ WTO ਦੀਆਂ ਨੀਤੀਆਂ ਲਾਗੂ ਕੀਤੀਆਂ ਨੇ ਪ੍ਰਾਈਵੇਟ ਦੀ, ਸਾਰਾ ਕੁਝ ਤੁਸੀਂ ਪ੍ਰਾਈਵੇਟਾਂ ਨੂੰ ਦੇ ਦਿੱਤਾ, ਅਮਰੀਕਾ ਦੀਆਂ ਕੰਪਨੀਆਂ ਨੂੰ ਦੇ ਦਿੱਤਾ, ਸਵਦੇਸ਼ੀ ਕੰਪਨੀਆਂ ਨੂੰ ਦੇ ਦਿੱਤਾ।
ਹੂੰ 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 ਹੂੰ
ਜਦੋਂ ਇੱਥੇ ਰੁਜ਼ਗਾਰ ਨਹੀਂ ਰਿਹਾ ਤਾਂ ਤੁਸੀਂ ਤੁਹਾਡੇ ਜਿਹੜੇ ਮੁਲਕ ਦੇ ਵਿੱਚ ਤੁਹਾਡੇ ਮੁਲਕ ਦੇ ਬਾਸ਼ਿੰਦੇ ਨੇ ਉਹ ਇੱਥੋਂ ਉੱਜੜ ਕੇ, ਉਜਾੜਾ ਹੋ ਕੇ, ਡੌਂਕੀਆਂ ਲਾ ਕੇ ਜਾਂ ਜਿਵੇਂ ਵੀ ਜੋ ਵੀ ਰਸਤਾ ਤੁਸੀਂ ਦਿੱਤਾ, ਔਰ ਇਹ ਨਹੀਂ ਵੀ ਕਿਸੇ ਨੂੰ ਪਤਾ ਨਹੀਂ, ਸਰਕਾਰ ਨੇ ਰਸਤਾ ਇਹੀ ਦਿੱਤਾ ਵੀ ਇਸ ਰਸਤੇ ਜਾ ਕੇ ਤੁਸੀਂ ਉੱਥੇ ਚਲੇ ਜਾਓ, ਉੱਥੇ ਕੰਮ ਦਿਆਂਗੇ।
ਹੂੰ ਹੂੰ
ਸਾਡਾ ਉਸ ਦੇਸ਼ ਦੇ ਨਾਲ, ਸਾਡਾ ਉੱਥੋਂ ਦੀ ਸੱਤਾ ਦੇ ਨਾਲ ਬੜਾ ਸਾਡਾ ਮੇਲ ਜੋਲ ਹੈ।
ਹੂੰ
ਹੁਣ ਅੱਜ ਦੀ ਡੇਟ 'ਚ ਉਹ ਸੱਤਾ ਜਦੋਂ ਸਾਰਾ ਕੁਝ ਸਾਡੇ ਕੋਲ ਖੋਹ ਚੁੱਕੀ ਹੈ ਤਾਂ ਸਾਡੇ ਮੁਲਕ 'ਚ ਸ਼ਰੇਆਮ ਫੌਜੀ ਜਹਾਜ਼ ਉਤਾਰ ਕੇ ਸਾਡੇ ਮੁੰਡਿਆਂ ਨੂੰ, ਸਾਡੇ ਉੱਥੋਂ ਦੇ ਸਾਡੇ ਜਿਹੜੇ ਲੋਕ ਉੱਥੇ ਗਏ ਚੰਗੇ ਸੁਨਹਿਰੇ ਭਵਿੱਖ ਦੀ ਭਾਲ 'ਚ, ਰੁਜ਼ਗਾਰ ਦੀ ਭਾਲ, ਜਿਹਨਾਂ ਨੇ ਇੱਥੋਂ ਵੀ ਜ਼ਮੀਨਾਂ ਵੇਚ ਕੇ ਗਵਾ ਲਈਆਂ, ਉਹਨਾਂ ਨੂੰ ਉਹ ਪਸ਼ੂਆਂ ਵਾਂਗੂ ਨੂੜ ਕੇ ਇਹ ਵੀ ਚੈਲੰਜ ਹੈ ਕਿ ਇਹ ਜਿਹੜਾ ਅਮਰੀਕਾ ਹੈ, ਇਹ ਮਨੁੱਖੀ ਅਧਿਕਾਰਾਂ ਦਾ ਰਾਖਾ ਬਣਦਾ ਔਰ ਉਹ ਮਨੁੱਖਾਂ ਦੇ ਅਧਿਕਾਰ ਦਾ ਉਲੰਘਣਾ ਕਰ ਰਿਹਾ।
ਹੂੰ ਹੂੰ ਹੂੰ
ਉਹਨਾਂ ਨੂੰ ਪਸ਼ੂਆਂ ਵਾਂਗੂ ਨੂੜ ਕੇ, ਉਹਨਾਂ ਦੀਆਂ ਵੀਡੀਓਗ੍ਰਾਫੀਆਂ ਬਣਾ ਕੇ, ਫੋਟੋਆਂ ਵਾਇਰਲ ਕਰਕੇ ਔਰ ਫੇਰ ਸਾਡੇ ਮੁਲਕ 'ਚੋਂ ਜਬਰੀ ਸੁੱਟ ਰਿਹਾ। ਹੁਣ ਕਿੱਥੇ ਹੈ, ਕਿੱਥੇ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਜਿਹੜੇ ਕਹਿੰਦੇ ਸੀ ਅਸੀਂ ਦੇਸ਼ ਨੂੰ ਝੁਕਣ ਨਹੀਂ ਦਿਆਂਗੇ, 56 ਇੰਚ ਦਾ ਸੀਨਾ, ਉਹ ਇੱਕ ਸ਼ਬਦ ਨਹੀਂ ਉੱਤੇ ਬੋਲ ਰਹੇ। ਉਸ ਦੇ ਖਿਲਾਫ UNO ਦੇ ਵਿੱਚ ਜਾਂ ਹੋਰ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਇੰਟਰਨੈਸ਼ਨਲ ਸੰਸਥਾਵਾਂ, ਜਿੱਥੇ ਕੂਟਨੀਤਿਕ ਦੀਆਂ ਗੱਲਾਂ ਹੁੰਦੀਆਂ ਨੇ ਕੂਟਨੀਤੀ ਦੀਆਂ ਕਿ ਦੂਜੇ ਦੇਸ਼ਾਂ ਦੇ ਨਾਲ ਸਾਡੇ ਸਬੰਧ ਕਿਹੋ ਜਿਹੇ ਰਹਿਣ, ਸਾਡੇ ਲਈ ਰੁਜ਼ਗਾਰ ਦਾ ਕੀ ਹੋਵੇ, ਸਾਡਾ ਜਿਹੜਾ ਵਪਾਰ ਕਿਵੇਂ ਚੱਲੇ, ਉੱਥੇ ਇੱਕ ਸ਼ਬਦ ਵੀ ਬੋਲ ਕੇ ਕਿਉਂ ਨਹੀਂ ਕਹਿ ਰਹੇ ਵੀ ਤੁਸੀਂ ਕੌਣ ਹੁੰਦੇ ਹੋ ਸਾਡੇ ਇਹਨਾਂ ਲੋਕਾਂ ਨੂੰ ਜਿਹੜਾ ਨੂੜ ਕੇ ਸੁੱਟਣ ਵਾਲੇ ਔਰ ਕਿਵੇਂ ਤੁਸੀਂ ਤੁਹਾਡਾ ਫੌਜੀ ਜਹਾਜ਼ ਸਾਡੇ ਏਅਰਪੋਰਟਾਂ ਤੇ ਉਤਰੇਗਾ? ਸੋ ਇਹ ਜਿਹੜੇ ਆ ਫੇਲੀਅਰ ਸਾਡੀ ਸਰਕਾਰ ਦਾ, ਸਾਡੇ ਦੇਸ਼ ਦੀ ਪ੍ਰਭੂ ਸੱਤਾ ਨੂੰ ਅਮਰੀਕਨ ਸਾਮਰਾਜ ਵੱਲੋਂ ਜਾਂ ਅਮਰੀਕਾ ਵੱਲੋਂ ਜਾਂ ਟਰੰਪ ਵੱਲੋਂ ਵੰਗਾਰ ਹੈ। ਇਹਦਾ ਜਵਾਬ ਦੇਣ ਦੀ ਬਜਾਏ, ਇਹਦੀ ਅਸਲ ਲੜਾਈ ਲੜਨ ਦੀ ਬਜਾਏ ਸਾਡੇ ਜਿਹੜੇ ਲੀਡਰ ਨੇ ਉਹ ਬੇਵਸ ਨੇ ਔਰ ਉਹ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਤੇ ਲੱਗੇ ਹੋਏ ਨੇ, ਬੇਫਜ਼ੂਲ ਦੀ ਰਾਜਨੀਤੀ ਕਰਨ ਤੇ ਲੱਗੇ ਹੋਏ। ਇਹ ਰਾਜਨੀਤੀ ਬੰਦ ਹੋਣੀ ਚਾਹੀਦੀ ਆ। ਸਾਡੇ ਨੌਜਵਾਨ ਜਿਹੜੇ ਇੱਥੋਂ ਰੁਜ਼ਗਾਰ ਦੀ ਭਾਲ 'ਚ ਧੱਕੇ ਖਾਂਦੇ, ਹਜ਼ਾਰਾਂ ਸੈਂਕੜੇ ਲੱਖਾਂ ਮੁੰਡੇ ਕੁੜੀਆਂ ਜਿਹੜੇ ਜੰਗਾਂ 'ਚ ਮਰ ਗਏ, ਦਰਿਆਵਾਂ 'ਚ ਡੁੱਬ ਗਏ, ਸਮੁੰਦਰਾਂ 'ਚ ਡੁੱਬ ਗਏ, ਕੁਝ ਉੱਥੇ ਪਹੁੰਚੇ ਬੜੀ ਮੁਸ਼ਕਲ ਨਾਲ, ਉਹਨਾਂ ਲਈ ਰੁਜ਼ਗਾਰ ਜਿਹੜਾ ਉੱਥੇ ਪੈਦਾ ਕਰਨਾ ਉੱਥੋਂ ਦੀ ਜ਼ਿੰਮੇਵਾਰੀ ਬਣਦੀ ਸਰਕਾਰ ਦੀ, ਕਿਉਂਕਿ ਉਹ ਸਾਡੇ ਨਾਲ ਵਪਾਰ ਕਰਦਾ ਔਰ ਸਾਡੇ ਮੁਲਕ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਕਿ ਉਹ UNO ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ ਉੱਥੇ ਧੜੱਲੇ ਨਾਲ ਇਹ ਗੱਲ ਰੱਖਣ ਕਿ ਭਾਈ ਖਬਰਦਾਰ, ਜੇ ਤੁਸੀਂ ਇਹ ਕੁਝ ਕਰਨਾ, ਤੁਸੀਂ ਫਿਰ ਆਪਦੀ ਜਿਹੜੀ ਤੁਸੀਂ ਸਰਪੰਚੀ ਵਾਲੀ ਟੋਪੀ ਲਈ ਹੋਈ ਲਾਹ ਦਿਓ, ਤੁਸੀਂ ਮਨੁੱਖੀ ਹੱਕਾਂ ਦੇ ਰਾਖੇ ਨਹੀਂ ਹੈਗੇ, ਤੁਸੀਂ ਦੁਨੀਆ ਨੂੰ ਤਬਾਹ ਕਰਦੇ ਹੋ, ਜਦ ਇਸ ਗੱਲ ਤੇ ਲੜਨ। ਪਰ ਅਜਿਹਾ ਕਰਨ ਦੀ ਬਜਾਏ ਸਾਡੇ ਨਲਾਇਕ ਲੀਡਰ, ਚਾਹੇ ਭਗਵੰਤ ਮਾਨ, ਚਾਹੇ ਰਵਨੀਤ ਬਿੱਟੂ, ਚਾਹੇ ਨਰਿੰਦਰ ਮੋਦੀ, ਇਹ ਇੱਕ ਦੂਜੇ ਦੇ ਉੱਤੇ ਜਿਹੜਾ ਨਜ਼ਲਾ ਸੁੱਟ ਰਹੇ ਨੇ। ਇਹ ਦੇਸ਼ ਦੀ ਜਨਤਾ ਨੂੰ ਇਹਨਾਂ ਨੋਟਿਸ ਲੈਣਾ ਚਾਹੀਦਾ। ਇਹ ਅਸਲ ਦੇ ਵਿੱਚ ਰਾਜਨੀਤੀ ਦਾ ਜਾਂ ਜਿਹੜੀ ਮਿਆਰ ਤੋਂ ਡਿੱਗੀ ਹੋਈ ਰਾਜਨੀਤੀ ਦਾ ਮਸਲਾ ਨਹੀਂ, ਅਸਲ 'ਚ ਕੂਟਨੀਤੀ ਦਾ ਮਸਲਾ, ਦੇਸ਼ ਦੀ ਪ੍ਰਭੂ ਸੱਤਾ ਦਾ ਮਸਲਾ ਜੀ।
ਨਹੀਂ, ਜਿਵੇਂ ਕਿਹਾ ਜਾ ਰਿਹਾ ਵੀ ਮੋਦੀ ਸਾਹਿਬ ਦੀ ਟਰੰਪ ਨਾਲ ਬੜੀ ਵੱਡੀ ਯਾਰੀ, ਹੁਣ ਇੱਕ ਦੋ ਦਿਨ ਪਹਿਲਾਂ ਉਹ ਮਿਲ ਕੇ ਵੀ ਆਏ ਨੇ, ਕਿ ਗੱਲਬਾਤ ਰਾਹੀਂ ਕੋਈ ਹੱਲ ਨਹੀਂ ਸੀ ਕੱਢਿਆ ਜਾ ਸਕਦਾ ਜਾਂ ਉੱਥੇ ਗੱਲ ਨਹੀਂ ਸੀ ਕੀਤੀ ਜਾ ਸਕਦੀ? ਜਿਵੇਂ ਤੁਸੀਂ ਕਿਹਾ ਵੀ ਨੂੜ ਕੇ ਸਿੱਟ ਕੇ ਗਏ ਨੇ, ਦੂਜੀ ਵਾਰ ਹੋ ਚੱਲਿਆ, ਤਿੰਨ ਜਹਾਜ਼ ਭਰ ਕੇ ਆ ਗਏ।
ਜੀ, ਦੇਖੋ, ਮੋਦੀ ਸਾਹਿਬ ਜਿਹੜਾ ਵਿਖਾਉਂਦੇ ਨਾ ਆਪਣੇ ਆਪ ਨੂੰ ਗਲੋਬਲ ਲੀਡਰ, ਗਲੋਬਲ ਲੀਡਰ ਵਿਖਾਉਣ ਦੀ ਜਾਂ ਬੀਜੇਪੀ ਦੀ ਆਰਐਸਐਸ ਦੀ ਇੱਕ ਲੱਗੀ ਹੈ ਕਿ ਮੋਦੀ ਸਾਹਿਬ ਗਲੋਬਲ ਲੀਡਰ, ਉਹਨਾਂ ਦਾ ਪ੍ਰਭਾਵ ਬੜਾ ਹੈ। ਉਹਨਾਂ ਦਾ ਪ੍ਰਭਾਵ ਕੁਝ ਨਹੀਂ ਹੈਗਾ, ਉਹਨਾਂ ਦਾ ਪ੍ਰਭਾਵ ਆ ਉਹਨਾਂ ਦਾ ਪਛਲੱਗੂ ਬਣਨ ਦਾ। ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਇਹਨਾਂ ਦੀ, ਉਦੋਂ ਇਹਨਾਂ ਨੂੰ ਬੁਲਾ ਲੈਂਦੇ, ਜਦੋਂ ਲੋੜ ਹੁੰਦੀ ਇਹਨਾਂ ਨੂੰ ਪੁੱਛਦੇ ਵੀ ਨਹੀਂ। ਔਰ ਲਗਾਤਾਰ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ, ਬਾਹਰਲੇ ਮੁਲਕਾਂ ਦੇ ਵਿੱਚ ਉਹਦੀ ਲਗਾਤਾਰ ਬੇਇੱਜ਼ਤੀ ਹੋ ਰਹੀ ਔਰ ਉੱਥੋਂ ਦੀਆਂ ਸਰਕਾਰਾਂ ਕਰ ਰਹੀਆਂ। ਉਸ ਬੇਸ਼ਰਮੀ ਨੂੰ, ਉਸ ਬੇਇੱਜ਼ਤੀ ਨੂੰ ਵੀ ਇਹ ਆਪਣੇ ਆਪ ਨੂੰ ਗਲੋਬਲ ਲੀਡਰ ਵਿਖਾਉਣ 'ਚ ਲੱਗੇ ਹੋਏ ਨੇ। ਗਲੋਬਲ ਲੀਡਰ ਤੁਸੀਂ ਤਾਂ ਹੋ, ਹਰਮਨ ਪਿਆਰੇ ਲੀਡਰ ਤਾਂ ਹੋ ਤੁਸੀਂ ਗਿਣੇ ਜਾਓਗੇ ਜੇ ਤੁਸੀਂ ਆਪਣੇ ਦੇਸ਼ ਦੇ ਲੋਕਾਂ ਦੀ, ਬਸ਼ਿੰਦਿਆਂ ਦੀ ਰਾਖੀ ਕਰੋਗੇ।
ਜਿਵੇਂ ਹੁਣ ਕੋਲੰਬੀਆ ਦਾ ਜਹਾਜ਼ ਸੀ, ਉਹ ਉੱਥੇ ਲੈ ਕੇ ਗਏ ਅਮਰੀਕਾ, ਉਹ ਕਹਿੰਦੇ ਵੀ ਅਸੀਂ ਆਪਣੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਤੁਹਾਡੇ ਜਹਾਜ਼ ਰਾਹੀਂ ਅਸੀਂ ਆਪਣੇ ਦੇਸ਼ ਵਿੱਚ ਨਹੀਂ ਉਤਰਨ ਦੇਣਾ।
ਜੀ।
ਆਪਦਾ ਕੋਲੰਬੀਆ ਦਾ ਜਹਾਜ਼ ਛੋਟਾ ਜਿਹਾ ਇੱਕ ਦੇਸ਼ ਆ, ਕਿ ਇੰਡੀਆ ਜਾਂ ਕੇਂਦਰ ਸਰਕਾਰ ਇਹ ਆਪਣਾ ਜਹਾਜ਼ ਉੱਥੇ ਅਮਰੀਕਾ ਨਹੀਂ ਭੇਜ ਸਕਦੀ?
ਇਹੀ ਪ੍ਰਭੂ ਸੱਤਾ ਦਾ ਮਸਲਾ ਨਾ ਕਿ ਜਦੋਂ ਤੁਸੀਂ ਪਹਿਲਾਂ ਤਾਂ ਰੁਜ਼ਗਾਰ ਦਿੱਤਾ ਨਹੀਂ, ਤੁਹਾਡੇ ਮੁੰਡੇ ਉੱਥੇ ਚਲੇ ਗਏ, ਹੁਣ ਜਦੋਂ ਉਹ ਕਹਿੰਦੇ ਵੀ ਅਸੀਂ ਨਹੀਂ ਰੱਖਣਾ, ਤੁਸੀਂ ਆਪਦੇ ਬੰਦੇ ਸਾਂਭੋ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਲੈ ਕੇ ਆਈਏ ਮਾਨ ਸਨਮਾਨ ਨਾਲ ਵੀ। ਕੋਈ ਗੱਲ ਨਹੀਂ ਮੁੰਡਿਓ, ਤੁਸੀਂ ਜ਼ੋਰ ਲਾਇਆ ਜ਼ਿੰਦਗੀ ਦੇ ਬਿਹਤਰ ਬਣਾਉਣ ਲਈ, ਪਰ ਜੇ ਉਹ ਸਰਕਾਰ ਨੇ ਤੁਹਾਡੀ ਬਾਂਹ ਨਹੀਂ ਫੜੀ ਤਾਂ ਅਸੀਂ ਜਿਹੜੇ ਤੁਹਾਡੇ ਜਿੱਥੇ ਤੁਸੀਂ ਜੰਮੇ ਹੋ, ਜਿਹੜੇ ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਅਸੀਂ ਤੁਹਾਨੂੰ ਸਾਂਭਾਂਗੇ। ਜਦੋਂ ਕੋਈ ਹੋਰ ਜੰਗ ਵਰਗੀ ਆਫਤ ਕਿਸੇ ਮੁਲਕ 'ਚ ਆਉਂਦੀ ਆ, ਉਦੋਂ ਵੀ ਤਾਂ ਆਪਾਂ ਲੈ ਕੇ ਆਉਣੀ ਨਾ। ਫਿਰ ਇਹਨਾਂ ਨੂੰ ਵੀ ਆਪ ਲੈਣਾ ਚਾਹੀਦਾ ਸੀ, ਨਾ ਕਿ ਇਹਨੂੰ ਐ ਸੁੱਟ ਦੇਣਾ ਵੀ ਇਹ ਤਾਂ ਸਾਡੇ ਹੈ ਹੀ ਨਹੀਂ। ਔਰ ਉਹਦੇ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ, ਜਿਹੜਾ ਇਹ ਆਪ ਜਬਰੀ ਕਰਨਾ, ਇਹਦੇ ਲਈ ਸਾਨੂੰ ਜਿਹੜਾ ਮੈਂ ਪਹਿਲਾਂ ਗੱਲ ਕਰ ਰਿਹਾ, ਜਿਹੜੇ ਗਲੋਬਲ ਲੀਡਰ ਆਪਣੇ ਆਪ ਨੂੰ ਖੜੇ, ਅਸਲ 'ਚ ਗਲੋਬਲ ਲੀਡਰ ਹੈ ਨਹੀਂ। ਬੇਸ਼ਰਮ ਦੇਸ਼ ਦੀ ਪ੍ਰਭੂ ਸੱਤਾ ਉਹਨਾਂ ਨੇ ਦੂਜਿਆਂ ਦੇ ਪੈਰਾਂ 'ਚ ਰੋਲ ਦਿੱਤੀ ਔਰ ਸਿਰਫ ਤੇ ਸਿਰਫ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਸਾਡੇ ਲੋਕਾਂ ਤੋਂ ਉਹਨਾਂ ਨੇ ਮੁੱਖ ਮੋੜ ਲਿਆ ਪੂਰੀ ਤਰ੍ਹਾਂ ਨਾਲ, ਨਰਿੰਦਰ ਮੋਦੀ ਉਹਨਾਂ ਨੇ, ਦੇਸ਼ ਦੀ ਸਰਕਾਰ ਨੇ। ਔਰ ਇਹ ਅਜਿਹਾ ਨਹੀਂ ਹੋਣਾ ਚਾਹੀਦਾ। ਸਾਡੇ ਭਾਰਤ ਦੇ ਲੋਕਾਂ ਨੂੰ ਇਸ ਗੱਲ ਦਾ ਨੋਟਿਸ ਲੈਂਦੇ ਹਾਂ, ਸਰਕਾਰ ਤੇ ਇਸ ਗੱਲ ਦਾ ਦਬਾਅ ਪਾਉਣਾ ਚਾਹੀਦਾ ਕਿ ਸਾਡੇ ਮੁਲਕ ਦੀ ਸਰਕਾਰ ਖੜੇ ਇਸ ਗੱਲ ਲਈ, ਜਾਂ ਫਿਰ ਐਲਾਨ ਕਰੇ ਵੀ ਜੇ ਤੁਸੀਂ ਅਮਰੀਕਾ ਵਾਲੇ ਤੁਸੀਂ ਸਾਡੇ ਨੌਜਵਾਨਾਂ ਨੂੰ ਜਾਂ ਸਾਡੇ ਦੇਸ਼ ਦੇ ਲੋਕਾਂ ਨੂੰ ਇਦਾਂ ਦੇਸ਼ ਚੋਂ ਬਾਹਰ ਕੱਢੋਗੇ ਤਾਂ ਅਸੀਂ ਵੀ ਤੁਹਾਡੀਆਂ ਕੰਪਨੀਆਂ ਦੇਸ਼ ਚੋਂ ਬਾਹਰ ਕੱਢਾਂਗੇ, ਅਸੀਂ ਵੀ ਤੁਹਾਡੇ ਸਮਾਨ ਦਾ ਬਾਈਕਾਟ ਕਰਾਂਗੇ। ਪਿਛਲੇ ਦਿਨ ਮੈਂ ਪੜ੍ਹ ਰਿਹਾ ਸੀ, 7 ਚੀਜ਼ਾਂ ਨੇ, 7 ਚੀਜ਼ਾਂ ਜੇ ਅਮਰੀਕਾ ਦੀਆਂ ਦਾ ਬਾਈਕਾਟ ਲੋਕ ਕਰਦੇ ਨਾ, ਤੇ ਅਮਰੀਕਾ ਖੁਦ ਜਿਹੜਾ ਆਪਦੇ ਦੁਆਲੇ ਕੰਧ ਵਲੀ ਬੈਠਾ ਵੀ ਮੈਂ ਕਿਸੇ ਨੂੰ ਆਉਣ ਨਹੀਂ ਦੇਣਾ, ਉਹ ਖੁਦ ਉਸ ਕੰਧ ਦੇ ਅੰਦਰ ਕੈਦ ਹੋ ਜਾਊਗਾ। ਸਾਡੇ ਪੰਜਾਬੀ ਨੌਜਵਾਨਾਂ ਨੂੰ ਸੁੱਟਿਆ ਜਾ ਰਿਹਾ। ਸਭ ਤੋਂ ਵੱਧ ਐਪਲ ਦਾ ਜਿਹੜਾ ਫੋਨ ਆ, ਜਿਹੜਾ ਲੱਖਾਂ ਕਰੋੜਾਂ ਅਰਬਾਂ ਰੁਪਏ ਮੁਨਾਫੇ ਕਮਾਉਂਦਾ, ਉਹ ਪੰਜਾਬੀ ਲੋਕ ਵਰਤਦੇ ਨੇ। ਪੰਜਾਬੀ ਲੋਕ ਉਹਦਾ ਬਾਈਕਾਟ ਕਰਦੇ ਨੇ। ਉਹਦੀਆਂ ਜੌਨ ਡੀਅਰ ਵਰਗੀਆਂ ਏਜੰਸੀਆਂ, ਹੋਰ ਜਿੰਨੀਆਂ ਉਹਦੀਆਂ ਕੰਪਨੀਆਂ ਨੇ, ਉਹਨਾਂ ਜਿਹੜੇ ਖਾਣ ਦੇ ਬ੍ਰਾਂਡ ਉਹਨਾਂ ਨੇ ਆਪਦੇ ਬਣਾਏ ਹੋਏ ਨੇ, ਉਹਨਾਂ ਦਾ ਬਾਈਕਾਟ ਕਰ ਦੇਣ। ਮੈਂ ਕਹਿੰਦਾ ਜੇ ਉਹਨਾਂ ਦਾ ਬਾਈਕਾਟ ਕਰ ਦੇਣ, 4 ਦਿਨ ਚ ਚੀਕਾਂ ਪੈ ਜਾਣਗੀਆਂ। ਇਹ ਸਭ ਬਾਈਕਾਟ ਸਭ ਤੋਂ ਪਹਿਲਾਂ ਸਾਡੇ ਦੇਸ਼ ਦੀ ਸਰਕਾਰ ਨੂੰ ਕਰਨਾ ਚਾਹੀਦਾ ਕਿ ਜੇ ਤੁਸੀਂ ਸਾਡੇ ਨਾਗਰਿਕਾਂ ਨਾਲ ਧੱਕਾ ਕਰੋਗੇ ਤਾਂ ਅਸੀਂ ਵੀ ਫਿਰ ਤੁਹਾਨੂੰ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਆਪਣੇ ਮੁਲਕ 'ਚ ਨਹੀਂ ਆਉਣ ਦਿਆਂਗੇ। ਪਰ ਇੰਨੀ ਜੁਰਤ ਜਿਹੜੇ ਸਾਡੇ ਆਪਣੇ ਆਪੇ ਬਣੇ ਗਲੋਬਲ ਲੀਡਰ ਨਹੀਂ ਕਰ ਰਹੇ, ਉਹਨਾਂ ਨੂੰ ਕਰਨੀ ਚਾਹੀਦੀ। ਜੇ ਉਹ ਨਹੀਂ ਕਰਦੇ ਤਾਂ ਸਾਡੇ ਦੇਸ਼ ਦੀ ਜਨਤਾ ਨੂੰ ਇਹਦਾ ਜ਼ਰੂਰ ਨੋਟਿਸ ਲੈਣਾ ਚਾਹੀਦਾ।
ਮੈਨੂੰ ਸਰ ਇੱਕ ਸੋਸ਼ਲ ਮੀਡੀਆ ਤੇ ਗੱਲ ਬੜੀ ਉੱਭਰ ਰਹੀ, ਵੀਡੀਓ ਵੀ ਆ ਰਹੀਆਂ ਨੇ, ਕਹਿੰਦੇ ਇੱਕ ਗਾਣਾ ਆਇਆ ਸੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਨਹੀਂ ਤੂੰ ਦੁੱਕੀ ਤਿੱਕੀ ਛਿੱਕੀ ਦੀ ਕੀ ਗੱਲ ਕਰਦੀ। ਕਹਿੰਦੇ ਜਿਹੜਾ ਟਰੰਪ ਆ ਉਹਨੇ ਉਹ ਗਾਣਾ ਸੁਣਿਆ ਤੇ ਇਸ ਕਰਕੇ ਉਹ ਬਾਹਰ ਕੱਢ ਰਿਹਾ।
ਨਹੀਂ, ਇਹ ਕੋਰੀ ਬਕਵਾਸ। ਦੇਖੋ, ਮਨੋਰੰਜਨ ਦੇ ਕਈ ਤਰੀਕੇ ਹੁੰਦੇ ਨੇ। ਠੀਕ ਹੈ, ਸਾਡੇ ਮਨੋਰੰਜਨ ਦਾ ਮਿਆਰ ਜਿਹੜੀ ਕਲਾਕਾਰੀ ਦਾ ਮਿਆਰ ਹੁਣ ਬਹੁਤ ਡਿੱਗ ਚੁੱਕਾ। ਉਹ ਮੁੱਦਾ ਹੀਨ ਗੱਲਾਂ ਕਰਦੇ ਨੇ, ਮੁੱਦਾ ਹੀਨ ਗਾਣੇ ਗਾਉਂਦੇ ਨੇ ਔਰ ਸਾਡੇ ਦੇਸ਼ ਦੀ ਜਵਾਨੀ ਨੂੰ ਵਿਗਾੜਨ ਦੇ ਵਿੱਚ ਵੀ ਉਹਨਾਂ ਦਾ ਵੱਡਾ ਰੋਲ ਆ। ਉਹਨਾਂ ਨੇ ਇਹ ਜਿਹੜਾ ਇਹ ਮੁੱਖ ਗੱਲ ਨਹੀਂ ਆ। ਮੁੱਖ ਗੱਲ ਇਹ ਹੈ ਕਿ ਜਿਹੜਾ ਆਰਥਿਕ ਮੰਦਵੜ ਆ, ਜਿਹੜਾ ਇਕਨੋਮਿਕ ਜਿਹੜਾ ਸੰਕਟ ਹੈਗਾ, ਉਹ ਪੂਰੀ ਦੁਨੀਆ 'ਚ, ਤੇ ਉਹ ਦੁਨੀਆ ਦੇ ਸੰਕਟ ਨੂੰ ਹੱਲ ਕਰਨ ਦਾ ਤਰੀਕਾ ਤੇ ਇਹ ਹੈ ਕਿ ਕਾਰਪੋਰੇਟ ਦੀ ਬਜਾਏ ਕੋਆਪਰੇਟਿਵ ਸਿਸਟਮ ਹੋਵੇ, ਸਾਰਾ ਕੁਝ ਕਾਰਪੋਰੇਟ ਨੂੰ ਨਾ ਦਿੱਤਾ ਜਾਵੇ, ਸਾਂਝਾ ਹੋਵੇ ਲੋਕਾਂ ਦਾ, ਜਨਤਕ ਅਦਾਰੇ ਹੋਣ, ਜਨਤਕ ਸਿਸਟਮ ਹੋਵੇ, ਪਬਲਿਕ ਸੈਕਟਰ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲੇ।
ਉਹ ਰੁਜ਼ਗਾਰ ਦੇਣ 'ਚ ਸਾਰੇ ਦੇਸ਼ਾਂ ਦੀ ਸਰਕਾਰਾਂ ਨਾਕਾਮ ਨੇ, ਚਾਹੇ ਉਹ ਸਾਡੇ ਮੁਲਕ ਦੀ ਹੋਵੇ, ਚਾਹੇ ਸਾਡੇ ਸੂਬੇ ਦੀ ਹੋਵੇ। ਸਾਡੇ ਸੂਬੇ 'ਚ ਵੀ ਕਈ ਬੰਦੇ ਆਰਥਿਕ ਸੰਕਟ ਨੂੰ ਜੋੜ ਦਿੰਦੇ ਨੇ ਪ੍ਰਵਾਸੀਆਂ ਨਾਲ ਵੀ ਪ੍ਰਵਾਸੀਆਂ ਨੇ ਆ ਕੇ ਕੰਮ ਖੋਲ੍ਹਿਆ ਤਾਂ ਸਾਡੇ ਕੰਗਾਲੀ ਹੈ, ਜਦ ਕਿ ਨਹੀਂ, ਅਸੀਂ ਪਬਲਿਕ ਸੈਕਟਰ ਆਪਦਾ ਬਚਾ ਹੀ ਕੋਈ ਨਹੀਂ ਸਕੇ। ਇਦਾਂ ਅਮਰੀਕਾ ਵੀ ਆਰਥਿਕ ਸੰਕਟ 'ਚ ਘਿਰਿਆ ਹੋਇਆ, ਤਾਂ ਉਹ ਆਪਦੇ ਲੋਕਾਂ ਤੋਂ ਵੋਟਾਂ ਲੈਣੀਆਂ ਨੇ, ਉਹਨਾਂ ਨੂੰ ਇਹ ਦਿਖਾਉਣ ਲਈ ਲੱਗੇ ਹੋਏ ਨੇ ਕਿ ਜਿਹੜਾ ਆਰਥਿਕ ਸੰਕਟ ਇਸ ਕਰਕੇ ਨਹੀਂ ਵੀ ਅਸੀਂ ਸਾਰਾ ਕੁਝ ਐਲਨ ਮਸਕ ਨੂੰ ਦੇਤਾ ਜਾਂ ਅਸੀਂ ਦੂਜਿਆਂ ਨੂੰ ਦੇਤਾ। ਇਸ ਆਰਥਿਕ ਸੰਕਟ ਇਸ ਕਰਕੇ ਵੀ ਆਹ ਜਿਹੜੇ ਲੋਕ ਪ੍ਰਵਾਸ ਕਰਕੇ ਆਏ ਨੇ, ਇਹਨਾਂ ਕਰਕੇ ਤਾਂ ਅਸੀਂ ਹੁਣ ਇਹਨਾਂ ਨੂੰ ਬਾਹਰ ਕੱਢ ਕੇ ਤੁਹਾਡਾ ਆਰਥਿਕ ਸੰਕਟ ਕੱਢਾਂਗੇ, ਜਿਹੜਾ ਕਿ ਨਹੀਂ ਨਿਕਲਣਾ। ਜਿਹੜਾ ਨਹੀਂ ਨਿਕਲਣਾ, ਕਿਉਂਕਿ ਤੁਸੀਂ ਸਾਰਾ ਕੁਝ ਉਹ ਐਲਨ ਮਸਕ ਨੂੰ ਦਿੱਤੀ ਜਾਂਦਾ, ਸਾਡੇ ਅੰਬਾਨੀ ਅਡਾਨੀ ਨੂੰ ਸਾਰੇ ਕੁਝ ਦਿੱਤੀ ਜਾਂਦੇ ਨੇ, ਸਾਡੇ ਪੰਜਾਬ ਵਾਲੇ ਜਿਹੜੇ ਆ ਉਹ ਸਾਡੇ ਸਾਰਾ ਕੁਝ ਵੇਚ-ਵੇਚ ਕੇ ਹੋਰ ਕੰਪਨੀਆਂ ਨੂੰ ਦੇਈ ਜਾਂਦੇ, ਜਿਹੜੇ ਕਹਿੰਦੇ ਵਿਦੇਸ਼ ਚੋਂ ਕੰਪਨੀਆਂ ਆਉਣਗੀਆਂ। ਤਾਂ ਜਿਹੜਾ ਆਰਥਿਕ ਸੰਕਟ ਆ ਉਹਨੂੰ ਕੱਢਣ ਦੀ ਬਜਾਏ, ਉਹਨੂੰ ਹੱਲ ਕਰਨ ਦੀ ਬਜਾਏ ਇਹ ਗਾਣਿਆਂ ਤੇ ਸੁੱਟ ਦੋ ਵੀ ਲੋਕਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕ ਕੇ ਇਸ ਤੇ ਚੱਲ ਜਾਏ ਵੀ ਤੁਹਾਡੇ ਜਿਹੜੇ ਆਪਦੇ ਲੋਕ ਨੇ ਵੀ ਇਹ ਗਾਣਾ ਗਾਤਾ ਸੀ। ਇੱਕ ਗਾਣੇ ਦੀ ਵੈਲਿਊ ਕੀ ਹੈ? ਉਹ ਗਾਣਾ ਸਿਰਫ ਇੱਕ ਮਨੋਰੰਜਨ ਵਾਸਤੇ ਹੈ। ਕੀ ਹੁਣ ਕਿਸੇ ਦੇਸ਼ ਦੀ ਸਰਕਾਰ ਇੱਕ ਗਾਣੇ ਤੋਂ ਚੱਲੂਗੀ ਜਾਂ ਇੱਕ ਗਾਣੇ ਨਾਲ ਚੱਲੂਗੀ ਜਾਂ ਆਪਦਾ ਫੈਸਲਾ ਇੱਕ ਗਾਣੇ ਨਾਲ ਬਦਲੂਗੀ? ਇਹ ਕੋਰੀ ਬਕਵਾਸ। ਅਸਲ ਜਿਹੜਾ ਮਸਲਾ ਉਹ ਆਰਥਿਕ ਜਿਹੜਾ ਸੰਕਟ, ਆਰਥਿਕ ਪਾੜਾ ਵੱਧ ਰਿਹਾ, ਸਾਰਾ ਕੁਝ ਵੱਡੀਆਂ ਕੰਪਨੀਆਂ ਨੂੰ ਦਿੱਤਾ ਜਾ ਰਿਹਾ, ਉਹਦੇ ਕਰਕੇ ਹੋ ਰਿਹਾ। ਔਰ ਉਸ ਨਲਾਇਕੀ ਨੂੰ ਜਿਹੜਾ ਆਪਣੇ ਦੋਸਤਾਂ ਨੂੰ ਜਿਹੜਾ ਦਿੱਤਾ ਜਾ ਰਿਹਾ ਸਾਰਾ ਮਾਲ ਖਜ਼ਾਨੇ ਦੁਨੀਆ ਦੇ, ਸੰਸਾਰ ਦੇ, ਉਸ ਨਲਾਇਕੀ ਨੂੰ ਲੁਕਾਉਣ ਦੇ ਲਈ ਇਹੋ ਜਿਹੇ ਜਿਹੜੇ ਵੀ ਉਹ ਤਾਂ ਆਪ ਪ੍ਰਵਾਸੀਆਂ ਕਰਕੇ ਆ ਜਾਂ ਜਿਹੜੇ ਆਹ ਗਾਣੇ ਕੱਢੇ ਜਾ ਰਹੇ ਇਹਨਾਂ ਕਰਕੇ, ਕੋਰੀ ਬਕਵਾਸ।
ਜਿਵੇਂ ਹੁਣ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਵੀ, ਹਰਿਆਣੇ ਦੇ ਵੀ, ਗੁਜਰਾਤ ਦੇ ਵੀ ਜਾਂ ਜੰਮੂ ਕਸ਼ਮੀਰ ਦੇ ਵੀ USA ਤੋਂ ਡਿਪੋਰਟ ਹੋ ਕੇ ਜਿਹੜੇ DONKY ਲਾ ਕੇ ਗਏ ਸੀ, ਉਹ ਆਏ ਨੇ। ਹੁਣ ਸਰਕਾਰਾਂ ਇੱਕ ਦੂਜੇ ਨੂੰ ਕੋਸੀ ਜਾਂਦੀਆਂ ਨੇ, ਪਰ ਜਿਹੜੇ ਨੌਜਵਾਨ ਕਰੋੜਾਂ ਰੁਪਈਏ ਲਾ ਕੇ, ਜਿਵੇਂ ਕਲਾਨੌਰ ਦੇ ਹੁਣ ਦੋ ਭਰਾ ਸੀ, ਚਚੇਰੇ ਭਰਾ ਸੀ, ਉਹਨਾਂ ਨੇ 1 ਕਰੋੜ ਤੇ 20 ਲੱਖ ਰੁਪਈਆ ਅਮਰੀਕਾ ਜਾਣ ਵਾਸਤੇ ਲਾਇਆ। ਹਜ਼ਾਰਾਂ ਹੀ ਇਹੋ ਜਿਹੇ ਨੌਜਵਾਨ ਨੇ। ਹੁਣ ਜਿਹੜੀ ਸਰਕਾਰ ਇੱਕ ਦੂਜੇ ਨੂੰ ਕੋਸਦੀ ਆ, ਕੇਂਦਰ ਪੰਜਾਬ ਸਰਕਾਰ ਨੂੰ ਕੋਸਦਾ ਤੇ ਪੰਜਾਬ ਸਰਕਾਰ ਕੇਂਦਰ ਨੂੰ, ਉਹਨਾਂ ਨੌਜਵਾਨਾਂ ਨੂੰ ਹੁਣ ਸਾਂਭਣਗੇ, ਉਹਨਾਂ ਨੂੰ ਰੁਜ਼ਗਾਰ ਦੇਣਗੇ?
ਦੇਖੋ, ਰੁਜ਼ਗਾਰ ਜੇ ਇਹਨਾਂ ਨੇ ਪੈਦਾ ਕੀਤਾ ਹੁੰਦਾ ਤਾਂ ਸਾਡੇ ਨੌਜਵਾਨ ਛੱਡ ਕੇ ਨਾ ਜਾਂਦੇ, ਇੱਥੇ ਰਹਿੰਦੇ। ਆਪਕੋ ਕਿਹਦਾ ਜੀ ਕਰਦਾ ਆਪਣੀ ਜ਼ਮੀਨ ਵੇਚ ਕੇ ਘਰ ਗਹਿਣੇ ਰੱਖ ਦਿਓ ਜਾਂ ਮੋਟੀਆਂ ਵਿਆਜਾਂ ਦੇ ਪੈਸੇ ਚੁੱਕ ਕੇ ਜਾਓ? ਉਹਨਾਂ ਨੂੰ ਲੱਗਦਾ ਕਿ ਸਾਨੂੰ ਸਿਖਾਇਆ ਗਿਆ ਕਿ ਉਹ ਮੁਲਕ ਦਾ ਡਾਲਰ ਬੜਾ ਉੱਚਾ, ਉੱਥੋਂ ਜਿਹੜੀ ਕਮਾਈ ਸਾਡੇ ਇੰਨੇ ਗੁਣਾ ਵੱਧ ਜਾਂਦੀ ਹੈ। ਇਹ ਇੱਕ ਸਾਨੂੰ ਕਲਚਰ ਦਿੱਤਾ ਗਿਆ ਜਿਹਦੇ ਚੋਂ ਸਾਡੇ ਨੌਜਵਾਨ ਗਏ। ਹਾਲਾਂਕਿ ਕਲਚਰ ਇਹ ਦੇਣਾ ਚਾਹੀਦਾ ਕਿ ਸਾਡਾ ਮੁਲਕ ਉਪਜਾਊ ਹੈ, ਧਰਤੀ ਉਪਜਾਊ ਹੈ, ਇੱਥੇ ਇੰਨਾ ਅਨਾਜ ਪੈਦਾ ਹੁੰਦਾ, ਇਹਦੇ ਲਈ ਅਸੀਂ ਆਹ ਕੰਪਨੀਆਂ ਲਾ ਰਹੇ ਹਾਂ, ਫੈਕਟਰੀਆਂ ਲਾ ਰਹੇ ਹਾਂ, ਇੱਥੇ ਰੁਜ਼ਗਾਰ ਮਿਲੂਗਾ, ਆਹ ਪਬਲਿਕ ਸੈਕਟਰ ਜਿਹੜਾ ਅਦਾਰੇ ਨੇ, ਇੱਥੇ ਤੁਹਾਨੂੰ ਰੁਜ਼ਗਾਰ ਦਿਆਂਗੇ। ਪਰ ਇਹਦੇ ਬਜਾਏ ਉਹਨਾਂ ਨੇ ਸਾਨੂੰ ਧੱਕ ਦਿੱਤਾ ਤੇ ਅਗਲਿਆਂ ਨੇ ਵੀ ਧੱਕ ਦਿੱਤਾ। ਹੁਣ ਉਮੀਦ ਫਿਰ ਵੀ ਅਸੀਂ ਸਰਕਾਰ ਤੋਂ
ਦਾਅਵੇ ਵੱਡੇ ਕਰਦੇ ਸੀ ਜਿਹੜੇ ਭਗਵੰਤ ਮਾਨ ਸਾਹਿਬ ਸੀ, ਕਹਿੰਦੇ ਅਸੀਂ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿਆਂਗੇ। ਮੋਦੀ ਸਾਹਿਬ ਇਹ ਕਹਿੰਦੇ ਸੀ ਵੀ ਸਾਲ ਦੇ ਵਿੱਚ 2 ਕਰੋੜ ਨੌਕਰੀਆਂ ਦਿਆਂਗੇ।
ਦੇਖੋ, ਇਹ ਇੱਕ ਉਹਨਾਂ ਨੇ ਖੁਦ ਵੀ ਕਿਹਾ, ਮੰਨਿਆ ਕਈ ਵਾਰੀ ਕਿ ਇਹ ਚੁਣਾਵੀ ਜੁਮਲੇ ਹੁੰਦੇ ਨੇ।
ਔਰ ਜੁਮਲੇ ਇਸ ਕਰਕੇ ਕਿ ਵੋਟਾਂ ਲੈਣੀਆਂ, ਵੋਟਾਂ ਲੈਣ ਤੋਂ ਬਾਅਦ ਤੋਂ ਸਾਰਾ ਕੁਝ ਕੰਪਨੀਆਂ ਨੂੰ ਦਿੰਦੇ ਆ। ਆਪਾਂ ਸੜਕ ਤੇ ਖੜੇ ਆ, ਹਾਈਵੇ ਲੰਘ ਰਿਹਾ, ਇਸ ਤੇ ਅੱਗੇ ਜਾਓ, ਥੋੜਾ ਪਰ ਜਾਓ, ਨਵਾਂ ਬਣ ਰਿਹਾ ਤੇ ਟੋਲ ਪਲਾਜ਼ਾ ਲੱਗਿਆ ਹੋਇਆ। ਤੁਹਾਡੀ ਜ਼ਮੀਨ ਤੇ ਬਣਿਆ, ਤੁਸੀਂ ਇਹ ਚੋਂ ਲੰਘਣਾ, ਤੁਹਾਡੇ ਟੈਕਸ ਨਾਲ ਬਣਿਆ ਤੇ ਤੁਸੀਂ ਪੈਸੇ ਦੇ ਕੇ ਲੰਘਣਾ। ਸੋ ਦੇ ਸਾਰਾ ਕੁਝ ਕਾਰਪੋਰੇਟ ਹੁੰਦੇ ਨੇ। ਉਹ ਸਾਨੂੰ ਜਿਹੜਾ ਜ਼ਹਿਰ ਸਾਡੇ ਅੰਦਰ ਧੱਕਦੇ ਨੇ, ਮਿੱਠੇ 'ਚ ਲਪੇਟ ਕੇ, ਝੂਠੇ ਮਿੱਠੇ ਲਾਰੇ ਲਾ ਕੇ ਉਹ ਦਿੰਦੇ ਨੇ, ਔਰ ਫਿਰ ਸਾਨੂੰ ਉਹਦੇ ਲਈ ਅੰਦਰ ਜਦੋਂ ਚਲਾ ਜਾਂਦਾ, ਫਿਰ ਉਹ ਨੁਕਸਾਨ ਕਰਦਾ ਵੱਡੀ ਪੱਧਰ ਤੇ। ਤੇ ਐਵੇਂ ਸਾਡਾ ਨੁਕਸਾਨ ਹੋਇਆ, ਪਹਿਲਾਂ ਰੁਜ਼ਗਾਰ ਨਹੀਂ ਦਿੱਤਾ। ਫਿਰ ਵੀ ਅਸੀਂ ਹੁਣ ਵੀ ਉਮੀਦ ਕਰਦੇ ਹਾਂ ਕਿ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਨੇ, ਪਹਿਲੀ ਗੱਲ ਤਾਂ ਸਾਡੇ ਦੇਸ਼ ਦੀ ਸਰਕਾਰ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਵੀ ਜੇ ਭਾਈ ਸਾਡੇ ਮੁਲਕ ਦੇ ਲੋਕਾਂ ਨੂੰ ਇਦਾਂ ਕੱਢੋਗੇ, ਅਸੀਂ ਤੁਹਾਡਾ ਬਾਈਕਾਟ ਕਰਦੇ ਹਾਂ, ਅਸੀਂ ਤੁਹਾਡੇ ਨਾਲ ਸਾਰੀਆਂ ਸੰਧੀਆਂ ਤੋੜਦੇ ਹਾਂ। ਇਹ ਕਰਨਾ ਚਾਹੀਦਾ। ਤਾਂ ਮੈਂ ਦਾਅਵੇ ਨਾਲ ਕਹਿਣਾ, ਤੁਰੰਤ ਜਿਹੜੀ ਡਿਪੋਰਟੇਸ਼ਨ ਰੁਕ ਜੂਗੀ, ਉਹ ਰੋਕਣੀ ਚਾਹੀਦੀ ਹੈ। ਤੇ ਜਿਹੜੇ ਨੌਜਵਾਨ ਆ ਚੁੱਕੇ ਨੇ, ਜਿਹੜੇ ਹਾਲਾਂਕਿ ਕੁਝ ਦਰਜਨਾਂ ਹੀ ਨੇ, ਉਹਨਾਂ ਨੂੰ ਮੁੜ ਵਸੇਬਾ ਕਾਨੂੰਨ ਜਿਹੜਾ ਸਾਡਾ ਹੈਗਾ, ਮੁੜ ਵਸੇਬਾ ਸਕੀਮਾਂ ਦੇ ਤਹਿਤ ਉਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ, ਤਾਂ ਕਿ ਉਹ ਸਾਰੀ ਉਮਰ ਸ਼ਰਮਹੀਨ ਜ਼ਿੰਦਗੀ, ਜਿਹੜੀ ਸ਼ਰਮ ਨਾਲ ਜ਼ਿੰਦਗੀ ਨਾ ਜਿਉਣ, ਉਹ ਸੁਸਾਈਡ ਨਾ ਕਰਨ, ਉਹ ਕਿਸੇ ਹੋਰ ਗਲਤ ਰਾਹ ਪੈਣ ਦੇ ਜਿਹੜਾ ਉਹ ਨਾ ਜਾਣ। ਉਹ ਰੁਜ਼ਗਾਰ ਉਹਨਾਂ ਨੂੰ ਦਿੱਤਾ ਤਾਂ ਵੀ ਉਹ ਆਤਮ ਸਨਮਾਨ ਦੀ ਜ਼ਿੰਦਗੀ ਜਿਉ ਸਕਣ ਔਰ ਦੂਜਿਆਂ ਲਈ ਵੀ ਮਿਸਾਲ ਬਣਨ ਉਹ ਕਿ ਭਾਈ ਆਪਣੇ ਮੁਲਕ 'ਚ ਰਹਿ ਕੇ ਵੀ ਜਿਹੜਾ ਇੱਜ਼ਤ ਦੀ ਰੋਟੀ ਖਾਧੀ ਜਾ ਸਕਦੀ। ਜੀ।
ਦੇਖੋ, ਅਵਤਾਰ ਸਿੰਘ ਮਹਿਮਾ ਨੇ ਡੌਂਕੀ ਵਾਲਿਆਂ ਤੇ, ਡਿਪੋਰਟੇਸ਼ਨ ਵਾਲਿਆਂ ਤੇ, ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆਏ, ਉਹਨਾਂ ਤੇ ਵੱਡੀਆਂ ਗੱਲਾਂ ਕੀਤੀਆਂ ਨੇ, ਸਰਕਾਰਾਂ ਨੂੰ ਜ਼ਿੰਮੇਵਾਰ ਬਣਾਇਆ, ਕਿਉਂਕਿ ਸਰਕਾਰਾਂ ਹੀ ਜ਼ਿੰਮੇਵਾਰ ਨੇ। ਸਰਕਾਰਾਂ ਹੀ ਆਮ ਲੋਕਾਂ ਕੋਲੋਂ ਵੋਟਾਂ ਲੈਂਦੀਆਂ ਨੇ, ਆਮ ਲੋਕਾਂ ਨੂੰ ਲਾਰੇ ਲਾ ਜਾਂਦੀਆਂ ਨੇ, ਲਾਰੇ ਲਾ ਕੇ ਉਦੋਂ ਬਾਅਦ ਦੇ ਵਿੱਚ ਫਿਰ ਲੋਕਾਂ ਨੂੰ ਪਿੱਛੇ ਧੱਕ ਦਿੱਤਾ ਜਾਂਦਾ। ਜਦੋਂ ਸਹੂਲਤਾਂ ਦੇਣ ਦੀ ਵਾਰੀ ਆਉਂਦੀ ਜਾਂ ਰੁਜ਼ਗਾਰ ਦੇਣ ਦੀ ਵਾਰੀ ਆਉਂਦੀ, ਜਿਹੜੇ ਨੌਜਵਾਨ ਡੌਂਕੀਆਂ ਲਾ ਕੇ ਗਏ, ਉਹ ਕਿਉਂ ਗਏ? ਵੱਡੀਆਂ ਗੱਲਾਂ ਕੀਤੀਆਂ ਨੇ, ਕਿਉਂਕਿ ਇੱਥੇ ਰੁਜ਼ਗਾਰ ਨਹੀਂ ਮਿਲਿਆ। ਸਰਕਾਰਾਂ ਨੇ ਇੱਥੇ ਜਿਹੜੇ ਰੁਜ਼ਗਾਰ ਦੇ ਮੌਕੇ ਸੀ, ਉਹ ਜਿਹੜੇ ਵੱਡੇ ਘਰਾਣੇ ਨੇ ਜਾਂ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਹੱਥਾਂ ਵਿੱਚ ਫੜਾ ਦਿੱਤੇ। ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਮਹਿਮਾ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ।
ਸ਼ੁਕਰੀਆ ਜੀ।